Hello friends, welcome back to my channel. ਮੈਂ ਤੁਹਾਡਾ ਆਪਣਾ ਹੋਸਟ ਐਂਡ ਦੋਸਤ ਅਮਨ ਢਿੱਲੋਂ। ਤੁਸੀਂ ਦੇਖ ਰਹੇ ਹੋ DPB PUNJABI।
ਮੋਰਚਾ ਪੰਜਾਬ ਵਾਸਤੇ ਵੀ ਵੱਡਾ ਘਾਟਾ। ਲੋਕ ਮੋਰਚਾ ਪੰਜਾਬ ਜਦੋਂ ਵੀ ਇਸ ਨਗਰ ਦੇ ਵਿੱਚ ਸਰਕਾਰਾਂ ਨਹੀਂ ਰਾਜ ਬਦਲੋ ਦਾ ਸੱਦਾ ਲੈ ਕੇ ਆਇਆ, ਤਾਂ ਇਸ ਪਿੰਡ ਦੇ ਬਸੰਤ ਸਿੰਘ ਨੌਜਵਾਨ ਕਰਮਾ ਤੇ ਜਸਪਾਲ ਪਾਲਾ ਹੁਣੀ ਮੂਹਰੇ ਲੱਗ ਕੇ ਪਿੰਡ ਪਿੰਡ ਦੇ ਲੋਕਾਂ ਨੂੰ ਸੱਦ ਕੇ ਇਹ ਸੁਨੇਹਾ ਪਹੁੰਚਾਉਂਦੇ ਰਹੇ ਨੇ ਕਿ ਸਰਕਾਰਾਂ ਬਦਲਣ ਨਾਲ ਨਹੀਂ ਕੁਝ ਵੀ ਹੱਲ ਹੋਣਾ, ਲੋਕਾਂ ਦੀ ਜ਼ਿੰਦਗੀ ਨਹੀਂ ਬਦਲਣੀ, ਹੋਣੀ ਨਹੀਂ ਬਦਲਣੀ, ਲੋਕਾਂ ਨੂੰ ਰਾਜ ਬਦਲਣਾ ਪੈਣਾ। ਅੱਜ ਜਦੋਂ ਇਸ ਸਟੇਜ ਤੋਂ ਗੀਤ ਵੀ ਗਾਏ ਜਾਂਦੇ ਨੇ, ਭਾਸ਼ਣ ਵੀ ਕੀਤੇ ਗਏ ਨੇ, ਨਾਅਰੇ ਵੀ ਲਾਏ ਗਏ ਨੇ ਕਿ ਅਸੀਂ ਉਹਨਾਂ ਦਾ ਅਧੂਰਾ ਕਾਜ ਪੂਰਾ ਕਰਨਾ, ਤਾਂ ਮੈਨੂੰ ਯਾਦ ਆ ਇਹਨਾਂ ਸ਼ਹੀਦਾਂ ਦਾ ਉਹ ਕਾਜ ਜਿਹੜਾ ਅਧੂਰਾ ਰਹਿ ਗਿਆ। ਇਹ ਸ਼ਹੀਦਾਂ ਦਾ ਸੁਨੇਹਾ ਸੀ ਕਿ ਜਥੇਬੰਦ ਹੋਣਾ ਚਾਹੀਦਾ। ਇਹ ਸੁਨੇਹਾ ਸੀ ਕਿਸਾਨਾਂ ਤੇ ਮਜ਼ਦੂਰਾਂ ਨੂੰ ਇਕਜੁੱਟ ਹੋਣਾ ਚਾਹੀਦਾ। ਇਹ ਸੁਨੇਹਾ ਸੀ ਕਿ ਇਸ ਰਾਜ ਭਾਗ ਦੇ ਅੰਦਰ ਦੋ ਥਾਵਾਂ ਤੇ ਲੋਕਾਂ ਤੇ ਜੋਕਾਂ ਦੀ ਵੰਡ ਹੋਈ ਹੋਈ ਆ, ਉਹਨਾਂ 'ਚ ਦੁਸ਼ਮਣਾਂ ਨਾਲ ਰਿਸ਼ਤਾ, ਦੋਵਾਂ ਧਿਰਾਂ ਦੇ ਵਿੱਚ ਟਕਰਾਅ ਰਹਿੰਦਾ। ਇਸ ਕਰਕੇ ਲੋਕ ਸ਼ਕਤੀ ਸਭ ਤੋਂ ਵੱਡੀ ਸ਼ਕਤੀ ਆ।
ਮਾਸਟਰ ਕੋਠਾ ਗੁਰੂ ਅਮਰ ਰਹੇ, ਮਾਸਟਰ ਕੋਠਾ ਗੁਰੂ ਅਮਰ ਰਹੇ, ਅਮਰ ਸ਼ਹੀਦਾਂ ਦਾ ਪੈਗਾਮ। ਸ਼ਹੀਦਾਂ ਸਾਡੇ ਕਾਜ ਅਧੂਰੇ।
ਲੇਖਕ ਤੇ ਬੁੱਧੀਜੀਵੀ, ਰੰਗਕਰਮੀ ਲੋਕ, ਮਾਵਾਂ ਤੇ ਭੈਣਾਂ, ਕਿਰਤੀ ਤੇ ਕਿਸਾਨ ਰਲ ਕੇ ਸਾਰੇ ਇਸ ਧਰਤੀ ਦੇ ਅਧਿਆਪਕਾਂ ਨੂੰ ਤੇ ਵਿਦਿਆਰਥੀਆਂ ਨੂੰ, ਸਭਨਾਂ ਮਿਹਨਤਕਸ਼ ਲੋਕਾਂ ਨੂੰ ਨਾਲ ਲੈ ਕੇ ਇੱਕ ਵੱਡੀ ਜੱਦੋ-ਜਹਿਦ ਦੀ ਤਿਆਰੀ ਕਰਨਗੇ। ਉਸ ਤੋਂ ਬਿਨਾਂ ਗੁਜ਼ਾਰਾ ਨਹੀਂ ਹੋਣਾ। ਤੇ ਉਸ ਭਗਤ ਸਿੰਘ ਦੇ ਉਸ ਸੁਪਨੇ ਨੂੰ ਪੂਰਾ ਕਰਨ ਵਾਸਤੇ ਪੰਜਾਬ ਲੋਕ ਸੱਭਿਆਚਾਰਕ ਮੰਚ ਤੁਹਾਡੇ ਕਦਮਾਂ ਦੇ ਵਿੱਚ ਇਹ ਅਹਿਦ ਕਰਦਾ ਹੈ ਕਿ ਅਸੀਂ ਉਹ ਦੁੱਲੇ ਭੱਟੀ ਦੇ ਧਮਕ ਨਗਾਰੇ ਦੀ ਜਾਰੀ ਰੱਖਾਂਗੇ ਤੇ ਹਮੇਸ਼ਾ ਤੁਹਾਡਾ ਸਾਥ ਸਾਨੂੰ ਮਾਣ ਹੈ, ਮਿਲਦਾ ਰਹੂਗਾ। ਉਹਨਾਂ ਸਾਥੀਆਂ ਨੂੰ ਇੱਕ ਵਾਰ ਫੇਰ ਅਸੀਂ ਪਲਸ ਮੰਚ ਵੱਲੋਂ ਕੋਟ ਕੋਟ ਸਲਾਮ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।
ਕਿਵੇਂ ਸੀ? ਕੋਈ ਨਾ, ਕੋਈ ਨਾ।
ਧੰਨਵਾਦ ਬਾਈ ਮੋਰਖ ਜੀ ਦਾ। ਇੱਕ ਮਿੰਟ ਵਾਸਤੇ ਸਾਰੇ ਝੰਡੇ ਵੀ ਤਾਂਹ ਚੱਕ ਲਓ, ਕਿਉਂਕਿ ਭਗਤੇ ਤੋਂ ਸਾਰਾ ਮੀਡੀਆ ਪਹੁੰਚਿਆ। ਧੰਨਵਾਦ ਵੀ ਕਰਦੇ ਆ। ਉਹਨਾਂ ਨੇ ਅਖਬਾਰਾਂ ਔਰ ਮੀਡੀਆ ਵਾਸਤੇ ਫੋਟੋਆਂ ਲੈਣੀਆਂ, ਆਪਾਂ ਦੋ ਚਾਰ ਨਾਅਰੇ ਲਾਵਾਂਗੇ। ਤੇ ਕੈਮਰੇ ਵਾਲੇ ਵੀਰਾਂ ਨੂੰ ਬੇਨਤੀ, ਆ ਜਾਓ ਆਪਾਂ, ਕਿਉਂਕਿ ਸਮੇਂ ਦੀ ਬਚਤ ਕਰੀਏ, ਛੇਤੀ ਤੋਂ ਛੇਤੀ ਆਪਾਂ ਇਹ ਕੰਮ ਵੀ ਕਰੀਏ। ਸ਼ਹੀਦਾਂ ਸਾਡੀ ਸੋਚ ਤੇ, ਕੋਠੇ ਗੁਰੂ ਦੀ ਧਰਤੀ ਨੂੰ ਸਾਡਾ ਲਾਲ ਸਲਾਮ, ਅਮਰ ਸ਼ਹੀਦਾਂ ਦਾ ਪੈਗਾਮ।
ਸ਼ਰਧਾਂਜਲੀ ਦੇਣ ਵਾਸਤੇ ਜੁੜੇ ਹੋਏ ਬਹਾਦਰ ਲੋਕੋ, ਮੈਂ ਪੰਜਾਬ ਲੋਕ ਸੱਭਿਆਚਾਰਕ ਮੰਚ, ਪਲਸ ਮੰਚ, ਉਹ ਜਥੇਬੰਦੀ
ਅੱਜ ਦੇ ਸ਼ਰਧਾਂਜਲੀ ਸਮਾਗਮ ਬਾਰੇ ਜਾਣਕਾਰੀ ਦਿਓ ਜੀ ਪੂਰਾ, ਕੀ ਘਟਨਾਕ੍ਰਮ ਕੀ ਹੈ, ਕਦੋਂ ਵਾਪਰਿਆ?
ਅੱਜ ਕੋਠਾ ਗੁਰੂ ਦੇ ਵਿੱਚ ਸਾਡੇ 5 ਸ਼ਹੀਦ, 3 ਭੈਣਾਂ ਤੇ 2 ਸਾਥੀ, ਬਸੰਤ ਸਿੰਘ ਕੋਠਾ ਗੁਰੂ ਤੇ ਕਰਮ ਸਿੰਘ, ਬਲਬੀਰ ਕੌਰ, ਸਰਬਜੀਤ ਕੌਰ ਤੇ ਜਸਵੀਰ ਕੌਰ, ਤਿੰਨ ਸਾਡੀਆਂ ਭੈਣਾਂ ਦਾ ਅੱਜ ਸ਼ਹੀਦੀ ਸਮਾਗਮ ਹੈ ਜਿਹੜਾ ਅੱਜ ਅਸੀਂ ਉਹਨਾਂ ਦੀ ਸ਼ਰਧਾਂਜਲੀ ਸਮਾਗਮ ਮਨਾ ਰਹੇ ਹਾਂ। ਇਹ 4 ਜਨਵਰੀ ਵਾਲੇ ਦਿਨ ਜਿਹੜੀ ਅਸੀਂ ਨਵੀਂ ਖੇਤੀ ਮੰਡੀ ਨੀਤੀ ਆਈ ਹੈ, ਉਹਦੇ ਸੰਬੰਧ 'ਚ ਅਸੀਂ ਪੰਚਾਇਤ ਰੱਖੀ ਸੀ ਹਰਿਆਣਾ ਦੇ ਵਿੱਚ, ਟੋਹਾਣਾ ਦੇ ਵਿੱਚ। ਉਹ ਐਕਸੀਡੈਂਟ ਦੇ ਵਿੱਚ ਸਾਡੀਆਂ 3 ਭੈਣਾਂ ਮੌਕੇ ਤੇ ਸ਼ਹੀਦ ਹੋ ਗਈਆਂ ਸੀ, ਜਿਹਦੇ ਚੋਂ ਕਰਮ ਸਿੰਘ ਦੇ ਤੇ ਬਸੰਤ ਦੇ ਬਹੁਤ ਜ਼ਿਆਦਾ ਗੰਭੀਰ ਸੱਟਾਂ ਸੀ। ਕਰਮ ਸਿੰਘ ਦੀ ਬਾਂਹ ਕੱਟੀ ਸੀ, ਜ਼ਿਆਦਾ ਹੋਰ ਸੱਟਾਂ ਇੰਨੀਆਂ ਹੈ ਨਹੀਂ ਸੀ, ਜਿਹਦੇ ਕਰਕੇ ਬਸੰਤ ਸਿੰਘ ਦੀ ਤਾਂ ਸਾਨੂੰ ਹਸਪਤਾਲ ਦੇ ਵਿੱਚ ਡਾਕਟਰ ਤੋਂ ਲੱਗਿਆ ਵੀ ਇਹ 1% ਚਾਂਸ ਹੈ, ਬਚਣ ਦਾ ਕੋਈ ਚਾਂਸ ਨਹੀਂ ਸੀ। ਤੇ ਕਰਮ ਸਿੰਘ ਦੀ ਹਾਲਤ ਸੰਭਾਲਣ ਯੋਗ ਸੀ, ਪਰ ਕਿਹੜੇ ਕਾਰਨਾਂ ਕਰਕੇ ਨਹੀਂ ਸੰਭਾਲੀ ਗਈ, ਸਾਡਾ ਉਹ ਵੀ ਸਾਥੀ ਸਾਤੋਂ ਨਿਖੜ ਗਿਆ, ਵਿਛੜ ਗਿਆ ਜਾਣੀ ਖੋਹ ਲਿਆ। ਅਸੀਂ ਸਮਝਦੇ ਹਾਂ ਵੀ ਇਹ ਜਿਹੜੀ ਸ਼ਹਾਦਤਾਂ ਹੋਈਆਂ ਨੇ, ਇਹ ਸਿਸਟਮ ਦੀ ਲਾਪਰਵਾਹੀ ਕਰਕੇ ਹੋਈਆਂ ਨੇ, ਹਾਕਮਾਂ ਦੀ ਕਾਰਪੋਰੇਟ ਪੱਖੀ ਨੀਤੀ ਕਰਕੇ ਹੋਈਆਂ ਨੇ, ਕਿਸਾਨਾਂ ਨਾਲ ਹੋ ਰਹੀ ਤੇ ਕਿਰਤੀ ਲੋਕਾਂ ਨਾਲ ਹੋ ਰਹੀ ਬੇਇਨਸਾਫੀ ਕਰਕੇ ਹੋਈਆਂ ਨੇ। ਇਹ ਓਨਾ ਚਿਰ ਹੁੰਦੀਆਂ ਰਹਿਣਗੀਆਂ ਜਿੰਨਾ ਚਿਰ ਇਸ ਪ੍ਰਬੰਧ ਦੇ ਨਾਲ ਭਾਰੀ ਗਿਣਤੀ 'ਚ ਲਾਮਬੰਦੀ ਕਰਕੇ ਸਰਕਾਰਾਂ ਨੂੰ ਆਪਣੇ ਮੁਤਾਬਕ ਚਲਾਉਣ ਦੇ ਸਮਰੱਥ ਨਹੀਂ ਹੁੰਦੇ ਲੋਕ, ਓਨਾ ਚਿਰ ਇਹ ਸਾਰਾ ਕੁਝ ਹੁੰਦਾ ਰਹੂਗਾ। ਅਸੀਂ ਇਹ ਸਮਝਦੇ ਹਾਂ ਵੀ ਜਿਹੜੇ ਰਾਹਾਂ ਤੇ ਸਾਥੀ ਚੱਲੇ ਹੋਏ ਸੀ, ਜਿਹੜੇ ਮਿਸ਼ਨ ਨੂੰ ਲੈ ਕੇ ਚੱਲੇ ਸੀ, ਸਾਨੂੰ ਦੁੱਖ ਹੈ ਇਹਨਾਂ ਦੇ ਵਿਛੜ ਜਾਣ ਦਾ, ਪਰਿਵਾਰ ਨੂੰ ਵੀ ਹੈ ਤੇ ਬੱਚਿਆਂ ਨੂੰ, ਤੇ ਸਾਨੂੰ ਉਹਨਾਂ ਦਾ ਘਾਟਾ ਹਰ ਇੱਕ ਮੋੜ ਤੇ ਯਾਦ ਵੀ ਰਹੂਗਾ। ਪਰ ਅਸੀਂ ਇਹ ਕਹਿ ਸਕਦੇ ਹਾਂ ਵੀ ਮਰਨਾ ਦੇਖੋ ਸਾਥੀਓ ਆਪਾਂ ਸਾਰਿਆਂ ਨੇ, ਜਾਣ ਦਾ ਰਾਹ ਸੀ ਜਿਹੜਾ, ਮੌਤ ਜਿਹੜੀ ਉਹਨਾਂ ਨੂੰ ਆਈ ਹੈ ਸੰਘਰਸ਼ਾਂ ਦੇ ਵਿੱਚ, ਬਿਨਾਂ ਕਿਸੇ ਗਰਜ ਤੋਂ, ਬਿਨਾਂ ਕਿਸੇ ਆਪਣੇ ਕੰਮ ਤੋਂ, ਬਿਨਾਂ ਕਿਸੇ ਲਾਲਚ ਤੋਂ, ਲੋਕਾਂ ਦੀ ਖਾਤਰ ਧੁੰਦਾਂ ਦੇ ਵਿੱਚ ਤੁਰਨਾ ਤੇ ਜ਼ਿੰਦਗੀ ਨੂੰ ਇੱਕ ਇਮਤਿਹਾਨ ਦੇ ਵਿੱਚ ਪਾ ਕੇ ਸ਼ਹਾਦਤ ਤੱਕ ਲੈ ਜਾਣਾ, ਇਹ ਉਹਨਾਂ ਵਾਸਤੇ ਤੇ ਸਾਡੇ ਵਾਸਤੇ, ਸਾਰਿਆਂ ਵਾਸਤੇ ਮਾਣ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ ਇਹਨੇ?
ਸਰਕਾਰ ਤੋਂ ਮੰਗਿਆ ਤਾਂ ਸਰਕਾਰ ਕਦੇ ਕੁਛ ਨਹੀਂ ਦਿੰਦੀ ਹੁੰਦੀ, ਸਰਕਾਰ ਤੋਂ ਤਾਂ ਖੋਹਿਆ ਜਾਂਦਾ। ਜਿਹੜੀਆਂ ਇਹ ਸਰਕਾਰਾਂ ਨੇ, ਇਹ ਸਿਆਣੇ ਕਹਿੰਦੇ ਹੁੰਦੇ ਨੇ, ਮੰਗੇ ਤੋਂ ਤਾਂ ਕੋਈ ਧੀ ਦਾ ਰਿਸ਼ਤਾ ਵੀ ਨਹੀਂ ਲੈਂਦਾ। ਜੇ ਹੱਥ ਬੰਨ੍ਹ ਕੇ ਮਿੰਨਤਾਂ ਕਰੀਏ ਨਾ ਵੀ ਕੁੜੀ ਦਾ ਰਿਸ਼ਤਾ ਲੈ ਲੈ, ਉਹ ਵੀ ਨਹੀਂ ਕੋਈ ਲੈਂਦਾ ਹੁੰਦਾ। ਇਹ ਜਿਹੜੇ ਜਾਬਰ ਨੇ, ਜੁਰਮਾਨੇ ਨੇ, ਲੁਟੇਰੇ ਨੇ, ਇਹਨਾਂ ਤੋਂ ਜੇ ਕੁਛ ਲੈਣਾ ਤਾਂ ਤਾਕਤ ਦੇ ਜ਼ੋਰ ਤੇ ਲਿਆ ਜਾਂਦਾ। ਉਹ ਜਿਹੜਾ ਵਸੀਲਾ ਅਸੀਂ ਜਟਾ ਰਹੇ ਹਾਂ ਆਪਦੀ ਤਾਕਤ ਇਕੱਠੀ ਕਰਕੇ। ਜਿਵੇਂ ਹੁਣੇ ਤੁਸੀਂ ਦੇਖਿਆ ਹੈ ਨੇੜੇ ਪਿੰਡ ਰਾਮਪੁਰੇ ਦੇ ਨੇੜੇ ਬਠਿੰਡਾ ਜੌਨ ਪਿੰਡ, 1907 ਦੇ ਕਿਸਾਨ ਉਹ ਜ਼ਮੀਨਾਂ ਵਾਹ ਰਹੇ ਨੇ, 715 ਏਕੜ ਜ਼ਮੀਨ। ਤੇ ਸਰਕਾਰ ਨੇ ਹੁਣ ਨਵੀਂ ਪਾਲਿਸੀ ਦੀ ਜਿਹੜੀ ਆਧਾਰਿਤ ਜਿਹੜੇ ਚਾਰੇ ਪਾਸੇ ਹਮਲਾ ਆ ਰਿਹਾ ਵੀ ਪੈਦਾਵਾਰ ਕਰਨ ਵਾਲੀਆਂ ਉਪਜਾਊ ਜ਼ਮੀਨਾਂ ਨੇ ਜਿਹੜੀਆਂ, ਕਿਸੇ ਨਾ ਕਿਸੇ ਰੂਪ 'ਚ ਟੇਢੇ ਢੰਗ ਨਾਲ ਉਹਨਾਂ ਤੇ ਕਬਜ਼ਾ ਕਰਨਾ, ਭਾਵੇਂ ਉਹ ਲੈਂਡ ਐਕੁਜੀਸ਼ਨ ਐਕਟ ਆ ਰਿਹਾ ਨਵਾਂ ਜਿਹੜਾ ਹੁਣ ਉਹਦੇ ਤਾਂ, ਭਾਵੇਂ ਉਹ ਖੇਤੀ ਮੰਡੀ ਨੀਤੀ ਲਿਆਂਦੀ ਹੈ ਉਹਦੇ ਰਾਹੀਂ, ਭਾਵੇਂ ਜਿਹੜੀਆਂ ਜ਼ਮੀਨਾਂ ਕਿਸੇ ਦੇ ਨਾਂ ਨਹੀਂ ਉਹ ਸਰਕਾਰ ਦੇ ਨਾਂ ਚੜ੍ਹ ਗਈਆਂ ਜਾਂ ਜ਼ਗੀਰਦਾਰਾਂ ਦੇ ਨਾਂ ਚੜ੍ਹ ਗਈਆਂ, ਮੁੜ ਕੇ ਸਰਕਾਰ ਨੇ ਆਪਣੇ ਨਾਂ ਚੜ੍ਹਵਾ ਲਈਆਂ ਉਸ ਰਾਹੀਂ, ਜਾਂ ਨਵੇਂ ਸਰਕੂਲਰ ਆ ਰਹੇ ਨੇ ਕਿ ਪੰਚਾਇਤਾਂ, ਸਕੂਲਾਂ ਦੀਆਂ ਜ਼ਮੀਨਾਂ, ਡਿਸਪੈਂਸਰੀਆਂ ਦੀਆਂ ਜ਼ਮੀਨਾਂ ਤੇ ਜਿਹੜੀਆਂ ਗ੍ਰਿਡਾਂ ਵਾਸਤੇ ਦਿੱਤੀਆਂ ਨੇ ਜ਼ਮੀਨਾਂ, ਉਹ ਮਹਿਕਮੇ ਦੇ ਨਾਂ ਕਰਾਉਣ। ਯਾਨੀ ਇਸ ਨੀਤੀ ਨਾਲ ਉਹ ਸਰਕਾਰ ਜਿਹੜੀ ਹੁਣ ਭਾਰਤਮਾਲਾ ਪ੍ਰੋਜੈਕਟ ਗੈਸ ਲਾਈਨ ਪਾਈਪਾਂ ਕੱਢ ਰਹੀ ਹੈ, ਇੱਕ ਕਿਸਮ ਦਾ ਉਪਜਾਊ ਜ਼ਮੀਨਾਂ ਤੇ ਕਬਜ਼ਾ ਕਰਨ ਦੀ ਪਾਲਿਸੀ ਹੈ। ਇਸ ਸਮੇਂ ਦੇ ਵਿੱਚ ਇਸ ਲੜਾਈ ਨੂੰ ਤਿੱਖਾ ਕਰਨ ਦੀ ਲੋੜ ਹੈ ਤੇ ਇਹ ਕਾਰਜ ਸੀ ਸਾਡੇ ਇਹਨਾਂ ਸਾਥੀਆਂ ਦਾ। ਅਸੀਂ ਉਹਨਾਂ ਦੇ ਸੁਪਨੇ ਸਾਕਾਰ ਕਰਨ ਦੀ ਖਾਤਰ ਆਪਦਾ ਰਾਹ, ਆਪਦੀ ਜ਼ਿੰਦਗੀ ਦੇ ਰਹਿੰਦੇ ਦਿਨ ਇਸੇ ਰਸਤੇ ਤੇ ਲਾਵਾਂਗੇ।
ਠੀਕ, thank you.